चुका मोमबत्तियां पुट चुका मोमबत्तियां नेर ना समझे के डर गया है नेर ना समझे के चान डर गया है रात ना सोचे के सूरज मर गया है रात ना सोचे के सूरज मर गया है बाल जो बाल जोता आस परिया मान मतिया उठ जगा दे मोमबत्तियाँ तू जगा दे ਮਨਿਆ ਕੇ ਰਾਜ ਤੇਰੇ ਦਾ ਫਟੀਲਾ ਮਨਿਆ ਕੇ ਰਾਜ ਤੇਰੇ ਦਾ ਫਟੀਲਾ ਪਰ ਅਜੇ ਜਿਉਂਦਾ ਹੈ ਕਿਰਨ ਦਾ ਕਬੀਲਾ ਪਰ ਅਜੇ ਜਿਉਂਦਾ ਹੈ ਕਿਰਨ ਦਾ ਕਬੀਲਾ ਕੜੀਆਂ ਸਫਿਆਂ ਤੇ ਸਤਰਾਂ ਲਾਲ ਰੱਪੀਆਂ ਉਠ ਜਗਾ ਦੇ ਮੋਮਬੱਤੀਆਂ ਤੂੰ ਜਗਾ ਦੇ ਮੋਮਬੱਤੀਆਂ ਬਾਬਰੋਲੇ ਉਠਦੇ ਹੀ ਰਹਿੰਦੇ ਨੇ ਸੱਤੇ ਬਾਬਰੋਲੇ ਉਠਦੇ ਹੀ पत्ते पतचड़ाने छाड़ने मुड़ मुड़ के पत्ते पतचड़ाने छाड़ने मुड़ मुड़ के पत्ते पर इसका मतलब है नहीं इस का मतलब है नहीं कि कुंग्रना पत्तियों पुथ जगा दे मो पत्तियों ਕੁੰਜ ਕਾ ਦੇ ਮੂੰਹ ਬਕੀਆਂ ਆਖਰੀ ਬੰਦ ਜਿਹੜੇ ਇਸਨੇ ਫੋਨ ਵਿੱਚ ਨਿਤ ਵਜ ਰਹੀ ਵਿਸ਼ ਤੋਂ ਨਾ ਡਰਦੇ ਫੋਨ ਵਿੱਚ ਨਿਤ ਵਜ ਰਹੀ ਵਿਸ਼ ਤੋਂ ਨਾ ਡਰਦੇ ਬਿਰਖ ਕੂਟੇ ਰੋਜ਼ ਆਪਣਾ ਕਰਮ ਕਰਦੇ ਬਿਰਖੂ ਕੇ ਰੋਜ਼ ਆਪਣਾਂ ਕਰਮ ਕਰਦੇ ਜ਼ਹਿਰ ਨੂੰ ਜ਼ਹਿਰ ਨੂੰ ਅੰਮ੍ਰਿਤ ਤੇ ਬਦਲੀ ਜਾਣ ਪੱਤਿਆਂ ਉਠ ਜਗਾ ਦੇ ਮੋ ਪੱਤਿਆਂ ਤੂੰ ਜਗਾ ਦੇ ਮੋ